ਸਾਡੇ ਸੋਨੂ ਭਾਜੀ ਨੇ ਵੱਲਾ ਮੰਡੀ ਦੇ ਅੰਦਰ ਰਿਸ਼ਤਾ ਕੀਤਾ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਵੀ ਬੰਦਾ ਬਿਮਾਰ ਨਹੀਂ ਰਹੇਗਾ। ਸੋਨੂ ਭਾਜੀ, ਉਹ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕੀਵੀ, ਜੋ ਕਿ ਬਾਜ਼ਾਰ ਵਿੱਚ ਸੌ ਰੁਪਏ ਦੇ ਦੋ ਪੀਸ ਮਿਲਦੇ ਨੇ। ਅਸੀਂ ਤੁਹਾਨੂੰ ਦਵਾਂਗੇ ਸੌ ਸੌ ਰੁਪਏ ਦੇ ਵਿੱਚ ਅਠਾਰਾਂ ਪੀਸ, ਮਾਤਰ ਸੌ ਰੁਪਏ ਦੇ ਵਿੱਚ ਅਠਾਰਾਂ ਪੀਸ ਕੀਵੀ। ਇਹ ਬਹੁਤ ਵਧੀਆ ਕੀਵੀ ਹੈ। ਇਸ ਕੀਵੀ ਨਾਲ ਲੋਕਾਂ ਦੇ ਸੈੱਲ ਵਧਣਗੇ। ਅੱਜ ਕੱਲ੍ਹ ਦੇਖ ਲਓ, ਤੁਹਾਨੂੰ ਪਤਾ ਵਾ, ਹਰ ਘਰਾਂ ਦੇ ਵਿੱਚ ਮੱਛਰ ਪੈਦਾ ਹੋ ਰਿਹਾ ਹੈ, ਬਹੁਤ ਹੀ ਜ਼ਿਆਦਾ ਮੱਛਰ ਹੈ ਗਲੀਆਂ ਵਿੱਚ, ਘਰਾਂ ਵਿੱਚ, ਆਂਢ ਗੁਆਂਢ ਜਿੱਥੇ ਦੇਖ ਲਓ, ਜਿੱਥੇ ਖਾਲੀ ਜਗ੍ਹਾ ਹੁੰਦੀ ਉੱਥੇ ਮੱਛਰ ਹੀ ਮੱਛਰ ਪੈਦਾ ਹੁੰਦਾ ਹੈ ਤੇ ਬੱਚੇ ਖੇਡਦੇ ਨੇ। ਤੇ ਉਹ ਉਸ ਕਾਰਨ ਤੁਸੀਂ ਕੀਵੀ ਖਾਓ ਤੇ ਸੈੱਲ ਵਧਾਓ। ਸਿਰਫ ਸੌ ਰੁਪਏ ਦੇ ਵਿੱਚ ਅਠਾਰਾਂ ਪੀਸ ਮਿਲਣਗੇ ਤੁਹਾਨੂੰ। ਆਹ ਦੇਖੋ।
ਸੋਨੂ ਭਾਜੀ, ਆਪਣਾ ਮੋਬਾਈਲ ਨੰਬਰ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਸੀ ਚੌਦਾਂ ਛੇ ਸੌ ਬਹੱਤਰ।